ਪਹਿਲਾਂ ਆਮ ਹੀ ਘਰਾਂ ਦੇ ਵਿੱਚ ਜਦੋਂ ਵੀ ਪ੍ਰਾਹੁਣੇ ਆਉਂਦੇ ਸੀ ਤੇ ਇਦਾਂ ਦੇ ਪਕੌੜੇ ਬਣਾਏ ਜਾਂਦੇ ਸੀ ਜੀ। ਹਾਂਜੀ, ਸਾਡੇ ਪਿੰਡਾਂ ਵਾਲਿਆਂ ਦੇ ਦੇਸੀ ਪਕੌੜੇ ਕਹਿ ਸਕਦੇ ਆਪਾਂ। ਆਪਾਂ ਵੀ ਅੱਜ ਬਣਾਉਂਦੇ ਹਾਂ ਜੀ, ਸਾਡੇ ਘਰੇ ਵੀ ਆਏ ਸੀਗੇ ਗੈਸਟ। ਤੇ ਮੈਂ ਜਿਹੜੇ ਪਕੌੜੇ ਬਣਾਉਂਦੀ ਹਾਂ ਜੀ, ਮੈਂ ਇਹਦੇ ਵਿੱਚ ਆਲੂ ਜਿਹੜੇ ਇਦਾਂ ਦੇ ਲੰਮੇ ਲੰਮੇ ਕੱਟ ਲਈਦੇ ਆ, ਬਰੀਕ ਬਰੀਕ ਕੱਟੀ ਦੇ ਆ, ਲੰਮੇ ਲੰਮੇ ਕਰੀਦੇ, ਨਾਲ ਮੋਟੇ ਮੋਟੇ ਆਪਾਂ ਪਿਆਜ਼ ਪਾ ਲੈਂਦੇ ਆ। ਜਦੋਂ ਤੁਹਾਡੇ ਕੋਲ ਕੁਛ ਵੀ ਅਵੇਲੇਬਲ ਨਹੀਂ ਹੈਗਾ ਤੇ ਤੁਸੀਂ ਸਿਰਫ ਤੇ ਸਿਰਫ ਪਿਆਜ਼ ਤੇ ਆਲੂ ਪਾ ਕੇ ਜਿਹੜੇ ਇਹ ਪਕੌੜੇ ਆ ਬਣਾ ਸਕਦੇ ਹੋ। ਜੇ ਤੁਹਾਡੇ ਕੋਲ ਹੋਰ ਵੀ ਸਬਜ਼ੀਆਂ ਹੈਗੀਆਂ, ਜਿੱਦਾਂ ਗੋਭੀ ਆ ਜਾਂ ਫਿਰ ਪਾਲਕ ਆ, ਧਨੀਆ, ਜੋ ਵੀ ਅਵੇਲੇਬਲ ਆਪਾਂ ਇਹਦੇ ਵਿੱਚ ਪਾ ਲੈਂਦੇ, ਲੇਕਿਨ ਫਿਲਹਾਲ ਇੱਥੇ ਮੇਰੇ ਕੋਲ ਦੋਵੇਂ ਚੀਜ਼ਾਂ ਅਵੇਲੇਬਲ ਸੀਗੀਆਂ, ਇਹ ਪਾ ਲਈਆਂ। ਤੇ ਆਪਾਂ ਜਿਹੜਾ ਵੇਸਣ ਆ, ਤੇ ਵੇਸਣ ਨੂੰ ਆਪਾਂ ਬਹੁਤ ਜ਼ਿਆਦਾ ਵੇਸਣ ਨਹੀਂ ਲੈਣਾ ਇੱਥੇ, ਥੋੜ੍ਹਾ ਜਿਹਾ ਵੇਸਣ ਲੈਣਾ ਆ। ਵੇਸਣ ਨੂੰ ਆਪਾਂ ਛਾਣ ਲਿਆ ਸੀਗਾ ਤੇ ਵਿੱਚ ਆਪਾਂ 3-4 ਚਮਚ ਜਿਹੜੇ ਉਹ ਦਹੀਂ ਦੇ ਪਾਤੇ। ਦਹੀਂ ਪਾਉਣਾ ਇੱਥੇ ਬਹੁਤ ਜ਼ਰੂਰੀ ਆ, ਕਿਉਂਕਿ ਦਹੀਂ ਦੇ ਨਾਲ ਹੀ ਜਿਹੜੇ ਪਕੌੜੇ ਆ ਉਹ ਸੌਫਟ ਸੌਫਟ ਤੇ ਫੁੱਲਵੇਂ ਜਿਹੇ ਬਣਦੇ ਆ। ਸੋ ਦਹੀਂ ਪਾ ਕੇ ਆਪਾਂ ਆਪਣੇ ਜਿਹੜੇ ਇਹਦੇ ਬੇਸਿਕ ਮਸਾਲੇ ਉਹ ਪਾਵਾਂਗੇ। ਜਿੰਨੀ ਕੁ ਤੁਸੀਂ ਮਿਰਚ ਖਾਂਦੇ ਹੋ ਆਪਣੇ ਹਿਸਾਬ ਦੇ ਨਾਲ ਪਾਇਓ, ਮੇਰੇ ਪਿੱਛੇ ਨਾ ਲੱਗਿਓ, ਕਿਉਂਕਿ ਆਪਾਂ ਮਿਰਚ ਤਿੱਖੀ ਖਾਂਦੇ ਹਾਂ। ਮਿਰਚ ਪਾ ਲਈ ਸੀਗੀ, ਕਾਲੀ ਮਿਰਚ ਵੀ ਇੱਥੇ ਮੈਂ ਐਡ ਕੀਤੀ ਆ, ਕਾਲੀ ਮਿਰਚ ਪਾ ਲਈ ਆ। ਗਰਮ ਮਸਾਲਾ ਪਾਉਣਾ ਆ। ਨਮਕ ਜਿਹੜਾ ਉਹ ਤੁਸੀਂ ਆਪਣੇ ਹਿਸਾਬ ਦੇ ਨਾਲ ਪਾਉਣਾ ਆ। ਨਮਕ ਤੁਸੀਂ ਵੱਧ ਖਾਂਦੇ ਹੋ ਜਾਂ ਘੱਟ ਖਾਂਦੇ ਹੋ, ਇਹ ਤੁਹਾਨੂੰ ਹੀ ਪਤਾ ਹੋਏਗਾ। ਸੋ ਇੱਥੇ ਆਪਾਂ ਜੀਰਾ ਵੀ ਪਾ ਦਿੱਤਾ ਆ। ਜੀਰਾ ਪਾ ਕੇ ਆਪਾਂ ਇੱਥੇ ਇੱਕ ਹੋਰ ਚੀਜ਼ ਮੈਂ ਐਡ ਕੀਤੀ ਹੈ ਜੀ, ਜਿਹਨੂੰ ਧਨੀਆ ਪਾਊਡਰ। ਧਨੀਆ ਪਾਊਡਰ ਪਾ ਕੇ ਮੈਂ ਇਹਦੇ ਵਿੱਚ ਚਾਟ ਮਸਾਲਾ ਵੀ ਪਾਉਂਦੀ ਹੁੰਦੀ ਹਾਂ ਪਕੌੜਿਆਂ ਦੇ ਵਿੱਚ, ਕਿਉਂਕਿ ਚਾਟ ਮਸਾਲੇ ਦੇ ਨਾਲ ਜਿਹੜੇ ਪਕੌੜੇ ਆ ਬੜੇ ਚਟਪਟੇ ਜਿਹੇ ਬਣਦੇ ਆ। ਚਾਟ ਮਸਾਲਾ ਪਾ ਕੇ ਆਪਾਂ ਉਸ ਤੋਂ ਬਾਅਦ ਇਹ ਜਿਹੜੇ ਸਾਰੇ ਇੰਗਰੀਡੀਐਂਟ ਆ ਜੀ, ਇਹਨਾਂ ਨੂੰ ਆਪਾਂ ਕਰ ਲਾਂਗੇ ਇਕੱਠੇ ਇੱਕ ਵਾਰੀ ਮਿਕਸ ਕਰਕੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਪਾਣੀ ਪਾਉਣਾ ਆ, ਪਾਣੀ ਤੁਸੀਂ ਇਹਦੇ ਵਿੱਚ ਹੌਲੀ ਹੌਲੀ ਪਾ ਕੇ ਇਹਦਾ ਘੋਲ ਤਿਆਰ ਕਰ ਲੈਣਾ ਆ। ਸੋ ਇੱਦਾਂ ਦਾ ਇਹਦਾ ਘੋਲ ਹੋਣਾ ਚਾਹੀਦਾ ਆ ਜੀ। ਦੇਖੋ, ਮੇਰੇ ਜਿਹੜੇ ਆਲੂ ਗੰਢੇ ਆ, ਸਾਰਾ ਕੁਛ ਐਨ ਦਿਖਦਾ ਪਿਆ ਆ, ਐਵੇਂ ਨਹੀਂ ਆ ਕਿ ਵੇਸਣ ਹੀ ਇਹਨਾਂ ਦੇ ਉੱਤੇ ਚੜ੍ਹ ਗਿਆ ਪੂਰਾ। ਸੋ ਇੱਥੇ ਹੁਣ ਜੀ ਮੰਮੀ ਲੱਗੇ ਸੀ ਪਕੌੜੇ ਕੱਢਣ, ਤੇ ਪਹਿਲਾਂ ਇੱਕ ਪੂਰ ਵੈਸੇ ਕੱਢ ਲਿਆ ਸੀ ਤੇ ਮੇਰੇ ਕੋਲ ਵੀਡੀਓ ਨਹੀਂ ਸੀ ਬਣੀ, ਕਿਉਂਕਿ ਗੈਸਟ ਨੂੰ ਨਾਲ ਨਾਲ ਆਪਾਂ ਪਕੌੜੇ ਵੀ ਖਵਾਉਣੇ ਸੀਗੇ। ਸੋ ਇੱਥੇ ਮੰਮੀ ਛੋਟੇ ਛੋਟੇ ਪਕੌੜੇ ਜਿਹੜੇ ਬਣਾ ਕੇ ਪਾ ਰਹੇ ਆ, ਤੇ ਇੱਥੇ ਆਪਾਂ ਜਿਹੜੇ ਪਕੌੜੇ ਆ, ਦੇਖੋ ਜੀ, ਇੰਨੇ ਜ਼ਿਆਦਾ ਟੇਸਟੀ ਬਣਦੇ ਆ ਇਹ ਪਕੌੜੇ। ਇੱਕ ਵਾਰੀ ਜ਼ਰੂਰ ਬਣਾ ਕੇ ਵੇਖਿਓ, ਆਪਣੇ ਬੱਚਿਆਂ ਨੂੰ ਵੀ ਖਵਾਇਓ, ਉਹ ਵੀ ਬੜੇ ਸਵਾਦਾਂ ਨਾਲ ਖਾਣਗੇ। ਸੋ ਤੁਸੀਂ ਦੱਸੋ ਵੀ ਜਦੋਂ ਤੁਹਾਡੇ ਕੋਲ ਕੁਛ ਨਹੀਂ ਅਵੇਲੇਬਲ ਹੁੰਦਾ, ਤੁਹਾਡੇ ਅਚਾਨਕ ਪ੍ਰਾਹੁਣੇ ਆ ਜਾਣ ਤੇ ਫਿਰ ਤੁਸੀਂ ਕੀ ਕਰਦੇ ਹੋ? ਹਾਂਜੀ, ਸ਼ਹਿਰੋਂ ਤੇ ਸਾਰਾ ਕੁਛ ਆ ਜਾਂਦਾ ਹੈ, ਲੇਕਿਨ ਘਰ ਦੇ ਵਿੱਚ ਤੁਸੀਂ ਕੀ ਬਣਾਉਂਦੇ ਹੋ, ਇਹ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਸੋ ਕਿਵੇਂ ਦੀ ਲੱਗੀ ਮੈਨੂੰ ਆਪਣੀ ਅੱਜ ਦੀ ਰੈਸਪੀ, ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। Thank you.